ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਏ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨਾ ਦਿਨੇ ਕਿਨ ਨਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸਵਾਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਏ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨੈ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ ਪੰਜਵਾਂ ਸਗਲ ਮਨੋਰਥ ਪ੍ਰਵਤੇ ਪਏ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨੈ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖੋ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਐ ਕੰਠ ਲਾਇ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨੈ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਆਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਖਿਓ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਏ ਕੰਠ ਲਾਇ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਐ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨੈ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਐ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨ ਨਦ ਉਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋਟ ਆਪਣਾ ਕੀਓ ਨਾਨਕ ਪਗਤਨ ਕਾ ਅੰਕਰ ਰਖਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਏ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨੈ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਐ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨੈ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾਹ ਆਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਗਲ ਮਨੋਰਥ ਪ੍ਰਭ ਤੇ ਪਏ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨ ਨਦ ਉਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾਹ ਆਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਸਾਗਨ ਮਨੋਰਥ ਪ੍ਰਭ ਤੇ ਪਏ ਕੰਠ ਲਾਏ ਗੁਰ ਰਖੇ ਸੰਸਾਰ ਸਾਗਰ ਮਹਿ ਜਲਨ ਨਾ ਦਿਨੇ ਕਿਨੈ ਨ ਦੁਤਰ ਪਖੇ ਜਿਨ ਕੈ ਮਨ ਸਾਚਾ ਵਿਸਵਾਸ ਪੇਖ ਪੇਖ ਸੁਆਮੀ ਕੀ ਸੁਬਾ ਅਨੰਦ ਸਦਾ ਉਲਾਸ ਰਹਾ ਚਰਨ ਸਰਨ ਪੂਰਨ ਪਰਮੇਸ਼ਰ ਅੰਤਰ ਜਾਮੀ ਸਾਖਿਓ ਜਾਨ ਬੋਟ ਆਪਣਾ ਕੀਓ ਨਾਨਕ ਭਗਤਨ ਕਾ ਅੰਕਰ ਰਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ